ਅਮਰਪਾਲ ਸਿੰਘ ਸਰਦਾਰ ਸੰਜੀਤ ਸਿੰਘ ਮਾਨ ਉਹ ਵੀ ਹਿੱਸਾ ਹੋ ਸਕਦੇ ਇਕੱਠੇ ਹੋ ਸਕਦੇ ਹੁਣ ਨਾ ਸੁਣਿਆ ਹੋਣਾ ਅਸੀਂ ਪੰਜ ਮੈਂਬਰੀ ਕਮੇਟੀ ਸਾਨੂੰ ਸੱਦਾ ਦਿੱਤਾ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਪੰਜ ਮੈਂਬਰੀ ਕਮੇਟੀ ਨੇ ਇਹਨੂੰ ਜੇ ਆਪਾਂ ਗੱਲ ਸੁਣੋ ਇਸ ਤਰੀਕੇ ਦੀ ਗੱਲ ਕਰ ਰਹੀ ਹੈ ਪਿਛਲੇ ਸਮੇਂ ਚ ਅਕਾਲੀ ਦਲ ਨੇ ਬਖਾਤਾ ਸੀ ਵੀ ਇੰਨੇ ਲੱਖ ਬੰਦਾ ਸਾਡੇ ਨਾਲ ਹੈ ਜੇ ਆਪਾਂ ਉਹ ਉਸੇ ਲਿਸਟ ਤੇ ਆਪਾਂ ਚੱਲਣਾ ਨਹੀਂ ਨਹੀਂ ਲੰਗਣਾ ਜਿਹੜੀ ਇਹ ਮਰਿਆਦਾ ਭੰਗ ਹੋਈ ਏ ਇਹ 2-4 ਸਾਲ ਚ ਹੀ ਹੋਈ ਏ ਕਿ ਪਿਛਲੇ 10-15 ਸਾਲਾਂ ਤੋਂ ਹੋ ਰਹੀ ਹੈ ਗ੍ਰੇਡ ਦੇ ਹੱਕੇ ਤੋਂ ਹੁੰਦੀ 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 ਆ ਹੁਣ ਤਾਂ ਸਿਰੇ ਲੱਗੀ ਨਾ ਹੁਣ ਤਾਂ ਜੀ ਪਾਰਟੀ ਸਰਗਰਮ ਸਭ ਤੋਂ ਕਿਉਂ ਨਹੀਂ ਤੁਸੀਂ ਬੋਲੇ ਕੰਮ ਕਰਦੇ ਅਗਰ ਥੋੜੀ ਜਿਹੀ ਗੱਲ ਨੂੰ ਬਾਕੀ ਤੇਰਾ ਨਾਲ ਆ ਜੀ ਬਾਕੀ ਕਹੜਾ ਜਿਹੜਾ ਇਹ ਬਾਗੀ ਨੇ ਪਰਿਵਾਰ ਤੋਂ ਨਾ ਕੋਈ ਬਾਗੀ ਨਾ ਖੋਜੀ ਹਾਂ ਬਾਕੀ ਕੌਣ ਹੋਤਾ ਕੱਲ ਤੱਕ ਸਾਬ ਤੋਂ ਵੀ ਕਿਆ ਗਿਆ ਸੀ ਬਾਗੀ ਵੀ ਦੱਗੀ ਨੇ ਆ ਜਿਹੜੇ ਨੋ ਤੇ ਸਵਾਗਤ ਹੈ ਸਰਦਾਰ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਤੇ ਤੁਹਾਡੇ ਚੈਨਲ ਤੇ ਸਾਰੇ ਸਰੋਤਿਆਂ ਦਾ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿਹੋ ਜਿਹਾ ਹੰਗਾਰਾ ਮਿਲ ਰਿਹਾ ਜੀ ਹੰਗਾਰਾ ਤਾਂ ਅੱਜ ਤੋਂ ਜਿੱਥੇ ਖੜੇ ਆਪਾਂ ਜੀ ਇੱਕ ਉਹਦਾ ਮਿਸਾਲ ਹੈ ਅੱਠ ਜਿਸ ਦੇ ਹੁਕਮਾਂ ਆਵੇ ਹੋਏ ਨੇ 2 ਦਸੰਬਰ 24 ਤੋਂ ਲਾ ਕੇ ਲੋਕ ਸੰਗਤ ਇੱਜਾ ਬੜਾ ਉਤਸ਼ਾਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਿ ਹੁਣ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਰਿਹਾ ਕਿਉਂਕਿ ਅਕਾਲ ਤਖਤ ਸੰਦੀ ਹਕੀਂਤ ਹੋ ਹੁਕਮਾ ਦੇ ਨੂੰ ਹਰ ਸਿੱਖ ਦੁਨੀਆ ਦੇ ਸਿਰ ਚਾਉਂਦਾ ਜੀ ਪਰ ਬਾਕੀ ਕਿਸੇ ਬਧੀ ਕੋ ਸਜਣ ਸਿਰਫ ਚੌਧਰਵਾਲ ਚੌਧਰਲੈਂਡ ਦੇ ਜੀ ਆਪਣੇ ਆਪਣੇ ਚੌਧਰ ਕਾਇਮ ਰੱਖਣ ਵਾਸਤੇ ਉਹ ਕੋ ਨਵੇਂ ਦਿਨ ਹੋ ਰਹਿਣਾ ਕਰਕੇ ਮਰਜ਼ੀ ਦਾ ਪਰਤੀ ਕਰ ਕਿ ਇੱਕ ਟੜਾ ਵੱਖਰਾ ਕਿਉਂ 14 ਸੀ ਹੋ ਗਿਆ ਪਰ ਜਿਹੜੇ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਨਾ ਕਰਦੇ ਨੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਅਰਦਾਸ ਕੀਤੀ 18 ਮਾਰਚ 2025 ਹੂੰ ਉਹcomeramedi ਰੋਸ਼ਨੀ ਦੇ ਵਿੱਚ ਜੀ ਸ਼੍ਰੋਮਣੀ ਅਕਾਲੀ ਦਲ ਦੀ ਪੋਨਰਸ਼ਿਪ ਦਿੱਤੀ ਵਾਸਤੇ ਭਰਤੀ ਆਰੰਭ ਕਰਨ ਵਾਸਤੇ ਅਕਾਲ ਸਰਸਵ ਦੇ ਅਰਦਾਸ ਕਰਨ ਪਰੰਤ ਜੀ ਜਿਹੜੀ ਪੰਜਾਬ ਵਿੱਚ ਅਸੀਂ ਜਾਗਰਤ ਤੋਂ ਮਹਿਮ ਚਲਾਈ ਔਰ ਭਰਤੀ ਮਹਿਮ ਚਲਾਈ ਹਰ ਜਲੇ ਵਿੱਚ ਮੇਰੇ ਖਿਆਲ ਅਸੀਂ ਮੀਟਿੰਗਾਂ ਤੇ ਜਾਂਦੇ ਸੀ ਰੈਲੀਆਂ ਦਾ ਰੂਪ ਧਰਦੇ ਸੀ ਹਜ਼ਾਰਾਂ ਦੀ ਗਿਣਤੀ ਤੁਸੀਂ ਦੇਖਿਆ ਹੋਣਾ ਬਿਲਕੁਲ ਉਹਦਾ ਕਾਰਨ ਹੈ ਕਿ ਕਿਉਂਕਿ ਹਰ ਸਿੱਖ ਜਿਹੜਾ ਉਹ ਕਿਸੇ ਵਿਅਕਤੀ ਲਈ ਨਹੀਂ ਫਿਰ ਪਰ ਹੁਕਮਨਾਮੇ ਦੀ ਪਾਲਣਾ ਕਰਨ ਵਾਸਤੇ ਆ ਗਿਆ ਹਾਂ ਨਾ ਕਿ ਸਾਡੇ ਕਰਕੇ ਨਾ ਕਿ ਜ਼ੋਰ ਵੇਸ਼ੀ ਪਰ ਨਵੀਂ ਪਰਤੀ ਜਹੇਦਰ ਸਾਹਮਣੇ ਗਿਆ ਸੀ ਨਵੀਂ ਪਰਤੀ ਕਰੋ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਨਵੀਂ ਪਰਤੀ ਕਰ ਰਹੇ ਹੋ ਕਿ ਪੁਰਾਣੇ ਜਿਹੜੇ ਨਰਾਜ਼ ਸੀ ਜਾਂ ਜਿਹੜੇ ਰੁੱਸੇ ਸੀ ਉਹਨਾਂ ਨੂੰ ਮਨਾ ਰਹੇ ਹੋ ਮੈਂ ਬੇਨਤੀ ਕਰਾਂ ਹੁਕਮਨਾਮਾ ਕੀ ਸੀ ਹੁਕਮਨਾਮਾ ਸੀ ਇਸ ਸ਼੍ਰੋਮਣੀ ਅਕਾਲੀ ਦਲ ਦੀ ਆ ਜਿਹੜੀ ਲੀਡਰਸ਼ਿਪ ਹੈ ਜਿਹੜੇ ਗੁਰਾ ਜੀ ਨੇ ਇਹਨਾਂ ਨੇ ਗਲਤੀਆਂ ਤੇ ਗੁਨਾਹ ਕੀਤੇ ਨੇ ਆਪਣੇ ਗਲਤੀਆਂ ਤੇ ਗੁਨਾਹਾਂ ਕਰਨ ਪੰਥ ਦੀ ਰਾਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੇ ਨੇ ਔਰ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੋਨਰ ਸਿਰ ਜੀਤੀ ਨੇ ਕਿਉਂਕਿ ਪੋਨਰ ਸਿਰ ਜੀਤੀ ਰੋਡ पे ਬਿਲਕੁਲ ਹਾਸ਼ੀਏ ਤੇ ਪਾਰਟੀ ਚੱਲੀ ਕਿ ਮੁੱਖੇ ਖੜਾ ਕਰਨ ਵਾਸਤੇ ਇਹਨੂੰ ਮੁਰਦ ਤੋਂ ਰੰਪ ਕਰਨ ਵਾਸਤੇ ਕਹਿੰਦੇ ਇਹਦੀ ਜਨਮੜ ਤੋਂ ਲਾਉਣ ਵਾਸਤੇ ਲੋੜ ਹੈ ਇਹਨਾਂ ਚਿਹਰਿਆਂ ਦੀ ਲੋੜ ਨਹੀਂ ਗਈ ਜਿੱਤੇ ਆਪਾਂ ਪੁਰਾਣੇ ਹੋ ਗਏ ਮੇਰੀ ਬੇਨਤੀ ਜੀ ਮੈਂਬਰ ਕੋਈ ਵੀ ਬਣ ਸਕਦਾ ਹੈ ਇਹ ਕੋਈ ਪੁਰਾਣੇ ਨਾ ਮੇਰਾ ਸਵਾਲ ਹੈ ਮੈਂਬਰ ਜਿਹੜੇ ਹੁਣ ਅਸੀਂ 50 ਸਾਲ ਦੇ ਮੈਂਬਰ ਬਣਦੇ ਹੋਣੇ ਆ ਇਹ ਵੀ ਮੈਂਬਰ ਨਹੀਂ ਬਣ ਸਕਦਾ ਅਸੀਂ ਇਸ ਹੁਕਮ ਨਾਵੇਂ ਦੇ ਪਾਲਣਾ ਕਰਦੇ ਉਹਦੀ ਰੋਸ਼ਨੀ ਵਿੱਚ ਇਸ ਜਥੇਬੰਦੀ ਦਾ ਜਿਹੜੀ ਉਹਨਰ ਸੀ ਜੀ ਤੁਹਾਡੀਆਂ ਸ਼੍ਰੋਮਣੀ ਅਕਾਲੀ ਦਲ ਉਹਦਾ ਮੈਂਬਰ ਬਣ ਸਕਦੇ ਉਹ ਬਨ ਰਹੇ ਨੇ ਉਹ ਸਾਰੇ ਮੈਂਬਰ ਜਿਹੜੇ ਬਣੇ ਨੇ ਮੇਰੇ ਖਿਆਲ ਇਸ ਮੌਕੇ ਤੱਕ ਅੱਜ ਤੱਕ ਮੈਂ ਮੋਟਾ ਜਿਹਾ ਹਿਸਾਬ ਸੀ ਲਾਇਆ ਕੱਲੇ ਪੰਜਾਬ ਦੇ ਵਿੱਚੋਂ 14 ਲੱਖ ਮੈਂਬਰ ਬਣ ਚੁੱਕੇ ਨੇ ਜੀ ਆਪਾਂ ਗੱਲ ਸੁਣੋ ਇਸ ਤਰੀਕੇ ਦੀ ਗੱਲ ਕਰੀਏ ਪਿਛਲੇ ਸਮੇਂ ਚ ਅਕਾਲੀ ਦਲ ਨੇ ਬਖਾਤਾ ਸੀ ਵੀ ਇੰਨੇ ਲੱਖ ਬੰਦਾ ਸਾਡੇ ਨਾਲ ਹੈ ਜੇ ਆਪਾਂ ਉਹ ਉਸੇ ਲਿਸਟ ਦੇ ਆਪਾਂ ਚੱਲ ਜਾਈਏ ਨਹੀਂ ਕਿ ਨਵੇਂ ਚਿਹਰੇ ਨੌਜਵਾਨੀ ਨੂੰ ਕਿਉਂ ਨਹੀਂ ਮਤਲਬ ਭਰਤੀ ਕੀਤਾ ਜਾ ਰਿਹਾ ਮੇਰੀ ਮੇਰੀ ਬੇਨਤੀ ਸੋਹਣੇ ਇਹ ਚ ਨੌਜਵਾਨੀ ਤੁਹਾਡੇ ਸਾਹਮਣੇ ਆ ਇਹ ਚ ਨੌਜਵਾਨ ਵੀ ਨੇ ਬੀਬੀਆਂ ਵੀ ਨੇ ਇੱਥੇ ਸਾਰੇ ਵਰਗਾਂ ਦੇ ਆਉਂਦੇ ਨੇ ਮੇਰੀ ਉਮਰ ਲਿਮਟ ਹੈਗੀ ਹੈ ਸਰਦਾਰ ਸਾਹਿਬ ਉਮਰ ਭਰਤੀ 18 ਸਾਲ ਘੱਟੋ-ਘੱਟ ਜੀ ਵੱਧ ਦੀ ਕੋਈ ਨਹੀਂ ਵੋਟਰ ਵੋਟਰ ਹੋਵੇ ਜਿਹੜਾ ਵੀ ਵੋਟਰ ਹੋਵੇ ਵੋਟਰ 18 ਸਾਲ ਦੀ ਉਮਰ ਦਾ ਘੱਟੋ-ਘੱਟ ਜੀ ਮੈਂ ਮੇਰੇ ਵਰਗਾ ਜਿਹੜੇ ਇਲੈਕਸ਼ਨ ਲੜਨਾ ਹੈ ਜਾਂ ਉਹਨਾਂ ਦੀ ਵੀ ਕੋਈ ਏਜ ਲਿਮਿਟ ਨਹੀਂ ਹੈ ਉਹ ਤਾਂ ਜਦੋਂ ਸਾਡਾ ਵਿਧਾਨ ਸਾਡਾ ਜਨਰਲ ਡੈਲੀਗੇਟ ਰਾਸ਼ਟਰਪਤੀ ਦੀ ਚੋਣ ਮੌਕੇ ਹੋਣਾ ਨਾ ਇੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਨੂੰ ਹੁਕਮ ਹੈ ਨਾ ਵੀ ਅਕਾਲੀ ਦਲ ਦੇ ਵਿਧਾਨ ਮੁਤਾਬਕ ਭਰਤੀ ਕਰਨੀ ਹੈ ਪਰ ਜਿਹੜਾ ਪ੍ਰਵੈਲ ਕਰਦਾ ਜਿਹੜਾ ਸਮੂਹ ਚੱਲਦਾ ਵਿਧਾਨ ਇਹੀ ਕਹਿੰਦਾ ਜਿਹੜੇ ਮਤਲਬ ਗੇ ਨੰਬਰ ਇਹ ਜਿੱਦਾਂ ਡੈਲੀਗੇਟ ਅਜਲਾਸ ਹੋਣਾ ਪ੍ਰਧਾਨ ਦੀ ਚੋਣ ਹੋਣੀ ਹੈ ਉਦੋਂ ਸਾਰਾ ਸਾਡਾ ਓਵਰਹਾਲਿੰਗ ਕੀਤਾ ਹੋਇਆ ਜਿਹੜਾ ਨਵਾਂ ਵਿਧਾਨ ਉਹ ਵੀ ਸੰਗਤ ਦੇ ਸਾਹਮਣੇ ਰੱਖਾਂਗੇ ਕਿ ਹੁਣ ਅੱਜ ਤੋਂ ਇਹ ਵਿਧਾਨ ਲੱਗੂ ਇਹ ਤੁਸੀਂ ਜ਼ਿਕਰ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣੇਗਾ ਕੋਈ ਚੋਣ ਨਹੀਂ ਲੜੇਗਾ ਕੇਵਲ ਪਾਰਟੀ ਦੀ ਗੱਲ ਕਰ ਵੱਖਰੇ ਬਿਲਕੁਲ ਵੱਖਰਾ ਕਰਾਂਗੇ ਤੁਹਾਨੂੰ ਕਿਉਂਕਿ ਸੰਗਤ ਦੀ ਆਵਾਜ਼ ਹੈ ਜਿੱਥੇ-ਜਿੱਥੇ ਪੰਜਾਬ ਚ ਅਸੀਂ ਗਏ ਆ ਪੰਜਾਬ ਨਹੀਂ ਕੱਲੇ ਦੂਜਾ ਸਟੇਟਮ ਤੇ ਵਿਦੇਸ਼ਾਂ ਵਿੱਚ ਵੀ ਆਨਲਾਈਨ ਮੈਂ ਬੇਨਤੀ ਕਰ ਰਿਹਾ ਤੁਸੀਂ ਕਹਿੰਦੇ ਪਰਚੀ ਇੰਨੀ ਕਰ ਲਿਓ ਵੀ ਕਹਿੰਦੇ ਨੇ ਠੀਕ ਹੈ ਸਾਡੀ ਯਾਰ ਉਹਨਾਂ ਦੀ ਪਰਚੀ ਜਦ ਮੈਂ ਗਾਵਾ ਨਹੀਂ ਇਸ ਗੱਲ ਦਾ ਪਰ ਜੇ ਕੋਈ ਚੈੱਕ ਕਰਨਾ ਚਾਹੇ ਨਾ ਪਤਾ ਲੱਗੂ ਵੀ ਕੌਣ ਸਹੀ ਹੈ ਤੇ ਕੌਣ ਗਲਤ ਮੈਂ ਇਸ ਪਾਸੇ ਨਹੀਂ ਜਾਣਾ ਸਾਡਾ ਅਜੰਡਾ ਸਾਡਾ ਅਜੰਡਾ ਸਾਡ ਉਹ ਉਹਨਾਂ ਨੇ ਕਰ ਲਿਆ ਜੀ ਤਾਂ ਲੋਕ ਸੰਗਤ ਜਾਣ ਦੀ ਹੈ ਉਹ ਇਧਰ ਸੰਗਤ ਜਾਣ ਦੀ ਸਾਨੂੰ ਵੀ ਤੇ ਗੁਰੂ ਜਾਣ ਦਾ ਨੰਬਰ 1 ਮੇਰੀ ਬੇਨਤੀ ਹੈ ਜਿਹੜੀ ਪੰਥਕ ਪਾਰਟੀ ਤੋਂ ਮੈਂ ਬੇਨਤੀ ਕਰਕੇ ਆਇਆ ਹਾਂ ਜੀ ਪੰਥ ਤੇ ਲਾਂਬੇ ਕਿਉਂ ਹੋਇਆ ਦਾ ਕਾਰਨ ਸੀ ਕਿਉਂਕਿ ਅਸੀਂ ਪੰਥਕ ਏਜੰਡਾ ਛੱਡਤਾ ਪੰਥਕ ਸਿਧਾਂਤ ਰੋਹ ਨਹੀਂਤਾ ਛੱਡ ਗਏ ਇੱਕ ਵਿਅਕਤੀ ਵਿਸ਼ੇਸ਼ ਲਈ ਇੱਕ ਕੰਪਨੀ ਵਾਂਗੂ ਕਿ ਸੀਓ ਬਣ ਕੇ ਕੰਪਨੀ ਚਲਾਉਣ ਲੱਗ ਪਾਰਟੀ ਚਲਾਉਣ ਲੱਗ ਗਏ ਔਰ ਪੰਥ ਦੇ ਵਿੱਚ ਤਾਂ ਬਿਲਕੁਲ ਨਹੀਂ ਪ੍ਰਵਾਨਕ ਹੋ ਸਕਦਾ ਇਹ ਰੋਹੀ ਪੰਦੀ ਲੰਗਣਾ ਜਿਹੜੀ ਇਹ ਮਰਿਆਦਾ ਭੰਗ ਹੋਈ ਹੈ ਇਹ 2-4 ਸਾਲ ਚ ਹੀ ਹੋਈ ਹੈ ਕਿ ਪਿਛਲੇ 10-15 ਸਾਲਾਂ ਤੋਂ ਹੋ ਰਹੀ ਹੈ ਗੇੜ ਦੇ ਹੱਕੇ ਤੋਂ ਹੁੰਦੀ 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 ਹੈ ਹੁਣ ਤਾਂ ਸਿਰੇ ਲੱਗ ਗਿਆ ਨਾ ਹੁਣ ਤਾਂ ਜਾਰੀ ਸਰਗਰਮ ਸਭ ਤੋਂ ਕੋਈ ਨਹੀਂ ਤੁਸੀਂ ਬੋਲੇ ਜਦੋਂ ਆਪਾਂ ਘਰ ਚ ਕਰੇ ਖਰਚ ਪੈਂਦਾ ਨਾ ਤੁਸੀਂ ਖਰਚ ਲਾਉਨੇ ਹੋ ਇੱਕ ਦਿਨ ਆਪਾਂ ਘਰ ਚ ਕੰਧੇ ਨਹੀਂ ਘੜਦੇ ਇੱਕ ਦਿਨ ਕਰੋ ਕਰੋ ਰਿਸੇ ਨਹੀਂ ਭਜਦੇ ਘਰ ਚ ਬੈਠ ਕੇ ਕੋਸ਼ਿਸ਼ ਕਰਦੇ ਆ ਰਿਸ਼ਤੇਦਾਰਾਂ ਨੂੰ ਬੁਲਾਉਨੇ ਆ ਸੰਗ ਯਾਰ ਸਮਝਾਓ ਇਹਨੂੰ ਹੁੰਦਾ ਕਿ ਨਹੀਂ ਹੁੰਦਾ ਇਹ ਸਾਡਾ ਯਤਨ ਰਿਹਾ ਮੈਂ ਚੈਲੰਜ ਕਰਕੇ ਕਹਿੰਦਾ ਨਹੀਂ ਗਿਆ ਤਾਂ ਦਸਰੋ ਹੋ ਗਿਆ ਸਾਨੂੰ ਕਿਹਾ ਨਹੀਂ ਬਾਰ ਬਾਰ ਗਿਆ ਬਈ ਇਥੇ ਖਤਾ ਖਾ ਰਿਆ ਸੀ ਡੇਗਾ ਕਿ ਕਦਨ ਪੰਜ ਸਾਲ ਬਖਸ਼ਣਾ ਨਹੀਂ ਹੈ ਪਰ ਇੱਕ ਦਿਨ ਆ ਬੈਠੇ ਨੇ ਆਪਣੇ ਆਉਣੇ ਚਾਰ ਸੁਧਾਰ ਲਹਿਰ ਵਿੱਚੋਂ ਚੱਲੀ ਅਲੱਗ ਹੋਈ ਅਸੀਂ ਅਲੱਗ ਹੋਏ ਅਕਾਲ ਤਾ ਸਭ ਦੇ ਖੋਜਾ ਕੇ ਬੇਨਤੀ ਕੀਤੀ ਲਿਖਤੀ ਰੂਪ ਵੀ ਆਇਆ ਸਾਤੋਂ ਗਲਤੀਆਂ ਦੇ ਬਗਵਾਵਾਂ ਹੋ ਜਾਂ ਨੇ ਗੁਨਾਹ ਕਿ ਹੋਏ ਨੇ ਅਸੀਂ ਉਹਦੇ ਗੁਨਾਹਗਾਰਾਂ ਜੀ ਸਾਨੂੰ ਜਿਹੜਾ ਵੀ ਗੁਰੂ ਅਤੇ ਗੁਰੂ ਦਾ ਪੰਥ ਤੁਸੀਂ ਹੋ ਨਾਮਾ ਕਰੋ ਅਸੀਂ ਸਜ਼ਾ ਭੁਗਤਣ ਲਈ ਤਿਆਰ ਆ ਉਸ ਰਹਾਉਣ ਲਈ ਤਿਆਰ ਆ ਮਰਨ ਲਈ ਤਿਆਰ ਆ ਉਤਾਰੇ ਔਰ ਜਿਵੇਂ ਉਹਨਾਂ ਨੇ ਸਾਰਾ ਇਕੱਲੇ ਇਕੱਲੇ ਦਾ ਦੇਖਿਆ ਜਿਹੜੇ ਜਿਹੜੇ ਜਿੱਥੇ ਜਿੱਥੇ ਸਮੇਂ ਦੇ ਦੌਰਾਨ ਕੀਆ ਉਹਨਾਂ ਸਾਰਿਆਂ ਨੂੰ ਸਾਹਮਣੇ ਤੁਹਾਡੇ ਜਾਂਦਾ ਸਾਰੀ ਗੱਲ ਤੁਹਾਡੇ ਨੇ ਦੇਖੀ ਹੋਈ ਮੇਰਾ ਕਹਿੰਦਾ ਭਾਵੇਂ ਸਾਰੀ ਗੱਲਾਂ ਹੋਈਆਂ ਦੂਜੀ ਜਿਹੜੀ ਹੁੰਦੀ ਗੱਲਾਂ ਭੁਗਤ ਦੀ ਗੱਲ ਕਰਦੇ ਅਗਰ ਥੋੜੀ ਜਿਹੀ ਗੱਲ ਲੋ ਬਾਕੀ ਤੁਹਾਡਾ ਨਾਲ ਆ ਜੀ ਬਾਕੀ ਕਿਹੜਾ ਇਹ ਬਾਕੀ ਨੇ ਪਰਵਾਰ ਨਾ ਰੁਕੋ ਬਾਕੀ ਨਾਲ ਖੋ ਜੀ ਹਾਂ ਬਾਗੀ ਕੋਣ ਹੁੰਦਾ ਨਹੀਂ ਉਹਨਾਂ ਨੇ ਕਿਹਾ ਸੀ ਮੈਂ ਆਪਣੇ ਆਪ ਨੂੰ ਕਿਹਾ ਸੀ ਇਹ ਬਾਗੀ ਤੜਾ ਨਹੀਂ ਨਹੀਂ ਕਿਸੇ ਨੇ ਨਹੀਂ ਕਿਹਾ ਜੀ ਬਾਗੀ ਬਾਗੀ ਮਾਫ ਕਰਨਾ ਹਾਂਜੀ ਨਰਾਸ਼ ਸੀ ਨਹੀਂ ਇੱਕ ਬਾਗੀ ਇੱਕ ਦਾਗੀ ਇਹਨਾਂ ਨਾਲ ਗੱਲ ਚੱਲਦੀ ਵੀ ਇੱਕ ਦਾਗੀ ਤੜਾ ਇੱਕ ਬਾਗੀ ਤੜਾ ਇੱਕ ਨਰਾਸ਼ ਤੜਾ ਮਾਇਂਡ ਬਾਈਂਡ ਨਾ ਕਰੋ ਹਾਂਜੀ ਇਹ ਸ਼ਬਦ ਪਤਾ ਕਿਹਨੇ ਕਹੇ ਨੇ ਇਹ ਵੀਡੀਓ ਵਾਲੇ ਸਾਡਾ ਕੋਈ ਮਾਇਂਡ ਬਾਈਂਡ ਨਾ ਕਰੋ ਕਿਉਂਕਿ ਉਹ ਤਾਂ ਅਸੀਂ ਦਾਗੀ ਹੋ ਕੇ ਅਕਾਲ ਤਖਤ ਤੋਂ ਵੀ ਕਿਹਾ ਗਿਆ ਕਾਲ ਤਖਤ ਸਾਹਿਬ ਤੋਂ ਵੀ ਕਿਹਾ ਗਿਆ ਸੀ ਬਾਗੀ ਵੀ ਦਾਗੀ ਨੇ ਆ ਜਿਹੜੇ ਉਹ ਦਾਗੀ ਬਣੇ ਜਿਹੜੇ ਦਾਗ ਲੱਗ ਚੁੱਕੇ ਸੀ ਨਾਲ ਔਰ ਜਿਹੜੇ ਇਹਨਾਂ ਤੋਂ ਅਲੱਗ ਹੋ ਗਏ ਉਹਨਾਂ ਨੂੰ ਬਾਗੀ ਸ਼ਬਦ ਵਰਤਿਆ ਗਿਆ ਜੀ ਬਾਗੀ ਕਹ ਲਓ ਤੁਸੀਂ ਬਾਗੀ ਕੌਣ ਹੁੰਦਾ ਜੇ ਹੁਣ ਆਪਾਂ ਲਾ ਸ਼ੁਰੂ ਲਈਏ ਬਾਗੀ ਦੀ ਪਰਿਭਾਸ਼ਾ ਕੀ ਹੈ ਜਿਹੜੇ ਉਹ ਉਹਨਾਂ ਜਿਹੜਾ ਬੰਦਾ ਕੋਈ ਕਰ ਰਿਹਾ ਕੋਈ ਸਰਕਾਰਾ ਘੋਗੁਰਨਾ ਸਾਹਿਬ ਵੀ ਬਾਗੀ ਸੀ ਬਗਾਵਤ ਉਹਨਾਂ ਨੇ ਉਦੋਂ ਕੀਤਾ ਨਾ ਬਾਬਰ ਨੂੰ ਯਾਬਰ ਕਿਹਾ ਆਪਾਂ ਜਦੋਂ ਉਦੋਂ ਆਪਾਂ ਯਾਬਰ ਕਿਹਾ ਹੀ ਨਹੀਂ ਜਦੋਂ ਸੱਤਾ ਦੇ ਬੜਾ ਕੁਝ ਕਿਹਾ ਜੀ ਬੜਾ ਕੁਸ਼ੀਆ ਨੀਡੀਆ 'ਚ ਨਹੀਂ ਨਾ ਕਿ ਅੰਦਰ ਕੱਤੇ ਬੰਦ ਕਰਦੇ ਨੀਡੀਆ 'ਚ ਬਹੁਤ ਚੱਲਦਾ ਰਹੇ ਸੁਣਿਆ ਨਹੀਂ ਹੁੰਦਾ ਨੀਡੀਆ ਬੜਾ ਚੱਲਦਾ ਰਹੇ ਜੇ ਕਹਿੰਦੇ ਕਹੀ ਗਿਆ ਹੁਣ ਹੁਣ ਆਪਾਂ ਜੇ ਜਦ ਕਹੀ ਗੱਲ ਮੈਂ ਅੱਜ ਇਹਦੀ ਕਰਾਂ ਆਪਾਂ ਕੋ ਮਗਮਾ ਗੱਲ ਮੈਂ ਕਰੀਏ ਉਹਦਾ ਲੰਬੀ ਗੱਲ ਹੋ ਜੂਗੀ ਜੀ ਮੇਰਾ ਮਕਾਨ ਦਾ ਭਾਵ ਜਿਹੜੀ ਹੁਕਮਨਾਮੇ ਦੀ ਰੋਸ਼ਨੀ ਵਿੱਚ ਪਰਤੀ ਚੱਲ ਰਹੀ ਹੈ ਅਸੀਂ ਪੰਜੇ ਸੱਜਣਾ ਦੀ ਡਿਊਟੀ ਜਿਹੜੀ ਪਰਤੀ ਤੋਂ ਬਾਅਦ ਜਿਹੜਾ ਅਸੀਂ ਸੰਗਤ ਦੇ ਵਿਦੇਸ਼ਾਂ ਦੇ ਵਿੱਚ ਆਨਲਾਈਨ ਪਰਤੀ ਲੱਖਾਂ ਦੀ ਗੰਤੀ ਜੋਗੀ ਹੈ ਦੂਜੇ ਸਟੇਟਾਂ ਚ ਜਿਵੇਂ ਮਨੋ ਕਰਨਾਟਕਾ ਵਰਗੀ ਸਟੇਟ ਤੋਂ ਮਨੋ ਗੁਜਰਾਤ ਵਰਗੀ ਅਬਦੇ ਉਹਦੇ ਮਹਾਰਾਸ਼ਟਰ ਸਟੇਟ ਤੋਂ ਤਾਮਿਲਨਾਡੂ ਵਰਗੀ ਸਟੇਟ ਤੋਂ ਮਨੋ ਵੀ ਭਰਤੀ ਹੋ ਵਾਰੀ ਹੈ ਮਾਈਕ ਔਰ ਜਿੰਨੇ ਬਾਹਰ ਵਿਦੇਸ਼ਾਂ ਚ ਵੱਸਦੇ ਸਿੱਖ ਨੇ ਉਹਨਾਂ ਸਾਰਿਆਂ ਨੇ ਪੰਜਾਬੀ ਨਹੀਂ ਆਈ ਬਣ ਭਾਵੇਂ ਦੂਜੀ ਕਮੇਟੀਆਂ ਸਾਥ ਰੱਖਦੇ ਨੇ ਕੋਈ Hindu ਭਰਾ ਨੇ ਸਾਡੇ ਮੁਸਲਮਾਨ ਭਰਾ ਨੇ ਔਰ ਸਾਰਿਆਂ ਨੇ ਮੈਂਬਰਸ਼ਿਪ ਲਈ ਜੇ ਭਾਵੇਂ ਗਿਣਤੀ ਘਟਵਾ ਇਹ ਨਹੀਂ ਉਹਨਾਂ ਦਾ ਪੰਜਾਬ ਚ ਪੰਥ ਜੋ ਕੇ ਪੰਜਾਬ ਵਾਸਤਾ ਕਰਾ ਦੇਣਾ ਪੰਥ ਦਾ ਮਤਲਬ ਹੈ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਸਾਰੇ ਪੰਥ ਜੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਕੋਈ ਗੈਰ ਸਿੱਖ ਵੀ ਹੈ ਸਾਰੀਆਂ ਕਮਿਊਨਿਟੀਆਂ ਗੁਰੂ ਕਾ ਸاده ਫਾਰਸ ਸੁਣਾਤਾ ਦੁਨੀਆ ਮੰਨਦੀ ਹੈ ਪੰਜਾਬ ਤਾਂ ਮੰਨਣੀ ਮੰਨਣਾ ਇਸ ਲਈ ਉਹ ਸਾਰੇ ਇਸ ਪਾਰਟੀ ਨੂੰ ਮਜ਼ਬੂਤ ਕਰ ਸਾਡੀ ਇੱਕ ਧਿਰ ਚਾਹੀਦੀ ਹੈ ਪੰਥ ਮਜ਼ਬੂਤ ਹੋਵੇ ਸ਼੍ਰੋਮਣੀ ਅਕਾਲੀ ਦਲ ਪੋਲਿਟਿਕਸ ਜਿੱਤੋਵੇ ਤਾਕੇ ਪੰਜ ਦੇ ਪੰਜਾਬ ਦੀ ਅਗਵਾਈ ਕਰਨ ਵਾਲੀ ਖੇਤਰੀ ਪਾਰਟੀ ਮਜ਼ਬੂਤ ਹੋਵੇ ਤਾਂ ਸਾਡੇ ਪੰਜ ਤਰਕ ਮਸਲੇ ਤੇ ਪੰਜਾਬ ਦੇ ਮਸਲੇ ਹੱਲ ਹੋਣਗੇ। ਚੇਤ ਵਿੱਚ ਕੋਈ ਦੂਰ ਹੈ ਨਹੀਂ ਜੀ ਸੰਗਤ ਦੇ ਵਿੱਚ ਉਤਸ਼ਾਹ ਹੈਗਾ ਜਿਵੇਂ ਤੁਸੀਂ ਭਰਤੀ ਦੀ ਗੱਲ ਕਰਦੇ ਹੋ ਭਰਤੀ ਹੋਈ ਆ ਵਾਕਿਆ ਹੀ ਹੋਈ ਆ ਪਰ ਸੰਗਤ ਦੇ ਦਿਲ ਦੇ ਵਿੱਚ ਇੱਕ ਸ਼ੰਕਾ ਵੀ ਹੈਗਾ ਵੀ ਕਿਤੇ ਫੇਰ ਸੁਖਬੀਰ ਕੀ ਝੋਲੀ ਚ ਤਾਂ ਨਹੀਂ ਪਾ ਦਿਓਗੇ ਸਾਨੂੰ ਸਾਰਿਆਂ ਨੂੰ ਕਿਉਂਕਿ ਅੱਗੇ ਵੀ ਸਮੇਂ-ਸਮੇਂ ਤੇ ਜਿਵੇਂ ਵਿੱਚੋਂ ਨਿਕਲ ਕੇ ਹਨਾ ਧੁੱਕ ਅਕਾਲੀ ਦਲ ਵੀ ਬਣਦੇ ਰਹੇ ਬਗਾਵਤ ਵੀ ਕਰਦੇ ਰਹੇ ਤੇ ਬਾਅਦ ਦੇ ਵਿੱਚ ਜਦੋਂ ਸਮਾਂ ਆਇਆ ਜਾਂ ਬੀਬੀ ਜੁਗਿਰ ਕੌਰ ਰਾਣਾ ਦੀ ਗੱਲ ਕਰਨ ਲਈ ਫੇਰ ਗੱਠਜੋੜ ਹੋ ਜਾਂਦੇ ਨੇ ਉਹੋ ਜ ਜੇਰਾ ਵੀ ਕੋਈ ਸੱਜਣ ਚਾਹ ਮੈਂ ਵੀ ਕੋਣ ਜੀ ਕੋਈ ਵੀ ਹੋਵੇ ਸਿ ਹਕਾਲ ਤਾਂ ਸਭ ਦੇ ਹੁਕਮ ਨਾਲ ਤੋਂ ਬੇਮੁਖ ਹੋ ਗਿਆ ਨਾ ਉਹਦਾਂ ਕੋਈ ਸਮਝਾਉਂਦੇ ਠੀਕ ਹੈ ਜੀ ਨਾਰਾਜ ਸੀ ਹੋਵੇਗਾ ਧਾਰਮਿਕ ਤਾਂ ਹੋਣਾ ਜੀ ਜੀ ਬੇਨਤੀ ਕਰ ਜੀ ਉਹ ਸੱਜਣ ਲਾਂਬੇ ਹੋ ਜਾਣ ਪਰੇ ਇਹ ਛੱਡ ਕੇ ਪੜੇ ਹੋਗੇ ਹੋਰ ਜਿੰਨਾ ਮਰਜੀ ਪੋਲਿਟੀਕਲ ਸਮਝੌਤੇ ਏਜੰਡੇ ਤੇ ਹੁੰਦੇ ਹੁੰਦੇ ਨੇ ਮੁੱਦੇ ਤੇ ਹੁੰਦੇ ਨੇ ਪਰ ਦੁੱਖ ਦੀ ਗੱਲ ਹੈ ਜਿਹੜੀ ਤੁਸੀਂ ਗੱਲ ਕਰਕੇ ਦੇ ਹੋ ਜਿਹੜੇ ਸਮਝੌਤੇ ਪਿੱਛੇ 20 22 ਸਾਲ ਚੱਲੇ ਵੀ ਉਹ ਕਹਿਣ ਨੂੰ ਤਾਂ ਸਮਝੌਤੇ ਸੀਗੇ ਪਰ ਉਹ ਜਾਤੀ ਸਮਝੌਤੇ ਸੀ ਜੀ ਉਹ ਪਾਰਟੀ ਦੇ ਸਮਝੌਤੇ ਨਹੀਂ ਸੀ ਉਹ ਰੌਣਾ ਉਦੋਂ ਪੈਂਦਾ ਰਿਹਾ ਇਹ ਸਮਝੌਤਾ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਕਰਦੇ ਸਮਝੌਤਾ ਨਿੱਜੀ ਕਿਉਂ ਕਰਦੇ ਤੁਸੀਂ ਜੀ ਕਿ ਮੈਨੂੰ ਵਜੀਰੀ ਦੇ ਦੇ ਦੋ ਉਸ ਤੋਂ ਬਾਅਦ ਕੁਝ ਨਹੀਂ ਚਾਹੀਦਾ ਪੰਜਾਬ ਦੇ ਚੰਡੀਗੜ੍ਹ ਦਾ ਪਾਣੀਆਂ ਦਾ ਮਸਲਾ ਬੀਬੀਐਮ ਦਾ ਮਸਲਾ ਪੰਥ ਦੇ ਮਸਲੇ ਉਹ ਕਿੱਥੇ ਨੇ ਸਾਡੇ ਉਹਨਾਂ ਦੇ ਘਰੇ ਸਾਡੀ ਸਾਹ ਸੀ ਉਹ ਕਿਉਂ ਨਾ ਹੱਲ ਕਰਾ ਸਕੀ ਜੀ ਇਹ ਇਹ ਸਿਰਫ ਆਪਣੀ ਨਿੱਜੀ ਮਫਾਦ ਸੀ ਪੰਥ ਸਾਰਾ ਕਹਿੰਦਾ ਵੀ ਪੰਥ ਦੀ ਪਾਰਟੀ ਤੋਂ ਪੰਥੇ ਨਰਾਜ਼ ਹੋ ਗਿਆ ਜੇ ਕਿਸਾਨੀ ਵੀ ਨਰਾਜ਼ ਹੋ ਗਈ ਜੀ ਕਿਸਾਨਾਂ ਦੇ ਮਸਲੇ ਤੇ ਅਸੀਂ ਪਹਿਲਾਂ ਹੱਕ ਦੀ ਗੱਲ ਨਹੀਂ ਗਏ ਫਿਰ ਅਸੀਂ ਬਾਦੇ ਇਹ ਗੱਲਾਂ ਲੋਕ ਬੜੇ ਸਿਆਣੇ ਹੁਣ ਤੁਸੀਂ ਸਾਰੀ ਗੱਲ ਸੁਣ ਮੈਂ ਆ ਮੇਰੀ ਗੱਲ ਕਰਨ ਤੋਂ ਬਿਨਾ ਮੈਂ ਤਾਂ 100 ਗੁਣਾ ਸਿਆਣਾ ਇਹ ਵੀ ਸੱਜਣਾ ਹੋਊਗਾ ਮੈਂ ਜਿੰਨਾ ਮਰਜ਼ੀ ਲਕੋਣਾ ਗੱਲ ਨੂੰ ਅੱਜ ਨਹੀਂ ਕੱਲ੍ਹ ਨਹੀਂ ਹੋਊਗੀ ਪਰ ਅੱਜ ਜੋ ਹਾਲਾਤ ਨੇ ਉਹਦੇ ਵਿੱਚ ਫਿਰ ਕਰ ਰਿਹਾ ਇਹ ਪੰਥਕ ਪਾਰ ਪੰਥਕ ਧਿਰ ਨੂੰ ਮਜ਼ਬੂਤ ਕਰਨ ਵਾਸਤੇ ਜਿੰਨਾ ਪ੍ਰੈਸ਼ਰ ਪ੍ਰੈਸ਼ਰ ਕਰਨਾ ਜਿੰਨਾ ਸਾਡੇ ਮਨ ਮਾਨਸਿਕ ਤੌਰ ਤੇ ਦਬਾ ਰਹਿੰਦਾ ਮੈਂ प्रदेशਾਂ ਚ ਵਾਸਤੇ ਸਿੱਖ ਨੇ ਜਿਹੜੇ ਹਮੇਸ਼ਾ ਅਕਾਲੀ ਦਲ ਨੂੰ ਮਾਰਾ ਕਹਿਣ ਲੱਗੇ ਸੀ ਅੱਜ ਉਹ ਕਿਉਂ ਸਾਨੂੰ ਕਹਿੰਦੇ ਨੇ ਵੀ ਅਸੀਂ ਤੁਹਾਡੇ ਨਾਲ ਆਨਲਾਈਨ ਲੱਖਾਂ ਦੀ ਭਰਤੀ ਦੂਜੇ ਸਟੇਟਾਂ 'ਚ ਬਸਣ ਵਾਲੇ ਵੀ ਹੁਣ ਜਿਹੜਾ ਹੁਕਮਨਾਮਾ ਤਾਕ ਤੁਸੀਂ ਇਹਦੇ ਮੁਤਾਬਿਕ ਜਿਹੜੀ ਮੈਂ ਦੱਸਿਆ ਵੀ ਇਹੀ ਏਜੰਡਾ ਹੋਊ ਸਾਡਾ ਇਹੀ ਵਿਧਾਨ ਹੋਊਗਾ ਫਿਰ ਇੱਕ ਏਜੰਡਾ ਉਧਰ ਪੇਸ਼ ਕਰਾਂਗੇ ਸਾਡਾ ਜਿਹੜਾ ਆਉਣ ਵਾਲਾ ਏਜੰਡਾ ਕਿਉਂ ਜਿਹਦੇ ਤੇ ਅਸੀਂ ਅੱਗੇ ਅੱਗੇ ਤੁਰਨਾ ਅਰ ਸੰਗ ਦੇ ਭਾਵਨਾਵਾਂ ਦੇ ਮੁਤਾਬਕ ਏਜੰਡਾ ਤੈਅ ਹੋ ਗਿਆ। ਭਾਈ ਭਾਈ ਅਮਰਪਾਲ ਸਿੰਘ ਸਰਦਾਰ ਸੰਜੀਤ ਸਿੰਘ ਮਾਨ ਉਹ ਵੀ ਹਿੱਸਾ ਹੋ ਸਕਦੇ ਇਕੱਠੇ ਹੋ ਸਕਦੇ ਹੁਣ ਸੁਣਿਆ ਹੋਣਾ ਅਸੀਂ ਪੰਜ ਮੈਂਬਰੀ ਕਮੇਟੀ ਸਾਨੂੰ ਸੱਦਾ ਦਿੱਤਾ ਗਿਆ ਅਗਲੀ ਦਰ ਵਾਰਸ ਪੰਜਾਬ ਦੇ ਉਹਨਾਂ ਪੰਜ ਮੈਂਬਰੀ ਕਮੇਟੀ ਨੇ ਭਾਈਦਰ ਸਿੰਘ ਤੇ ਉਹਨਾਂ ਦੇ ਸਾਰੇ ਸਾਥੀ ਜੀ ਭਾਈ ਅਮਰਪਾਲ ਜੀ ਕਿ ਅਸੀਂ ਤੁਹਾਡਾ ਮੀਟਿੰਗ ਕਰਨੀ ਚਾਹੁੰਦੇ ਆ ਆਪਾਂ ਘਟੋ ਘਟ ਧਾਰਮਿਕ ਜੀ ਖੇਤਰ ਦੇ ਵਿੱਚ ਸਰੋਣੀ ਕਮੇਟੀ ਚੋਂ ਆਵੇ ਉਹਦੇ ਚ ਆਪਾਂ ਇੱਕ ਮਤ ਇਕੱਠੇ ਹੋ ਗਏ ਇੱਕ ਮਿੰਟ ਤੋਂ ਇਕੱਠੇ ਹੋ ਗਏ ਜੋ ਇੱਕੋ ਉਮੀਦਵਾਰ ਦੇਣਾ ਆਉਸੂਚੀ ਨੱਕ ਬਰਾਇਏ ਤੇ ਉਹ ਕੋ ਜਿਹੜੀ ਕਾਗਜ਼ ਤੇ ਰਾਇਜ ਜਿਹਦੇ ਕਰਕੇ ਸਾਰਾ ਆ ਸਾਰੇ ਸਿਧਾਂਤ ਜਿਵੇਂ ਕਹਿੰਦੇ ਮੜੀਆਂ ਮੇਡ ਹੋ ਰਹੇ ਨੇ ਇਹਨਾਂ ਨੂੰ ਲਾਇਆ ਜਾ ਫਿਰ ਜਿਵੇਂ ਮਹੰਤ ਮਾਨਤ ਬਣ ਕੇ ਬੈਠੇ ਸੀ ਇਹਨਾਂ ਨੂੰ ਲਾਉਣ ਦਾ ਮੌਕਾ ਹੁਣ ਆਉਣਾ ਆਪਾਂ ਇਕੱਠੇ ਹੋ ਗਏ ਸਾਡੇ ਉਹਨਾਂ ਨੇ ਦੋਨਾਂ ਦੀ ਸਾਡੀ ਸਹਿਮਤੀ ਇਸ ਲਈ ਮੀਟਿੰਗ ਫੈਸਲਾ ਹੋਇਆ ਵੀ ਇਹ ਆਏ ਇਕੱਠੇ ਹੋ ਗਏ ਜੀ ਦੂਜੀ ਗੱਲ ਸ਼ਿਰਸ਼ਾ ਭਾਈ ਰਣਜੀਤ ਜੀ ਨਾਲ ਜੀ ਉਹ 60% ਸਾਡੀ ਗੱਲ ਉਹਨਾਂ ਨਾਲ ਮੁਕਤ ਕੀ ਹੈ ਉਹਨਾਂ ਨਾਲ ਸੰਧਗਾ ਇਤਨੀ ਇਮਾਨਦਾਰ ਮਾ ਦੇਖੋ ਉਹਨਾਂ ਸਾਡੀ ਪਹੁੰਚ ਨਹੀਂ ਬੇਨਤੀ ਕਰਾਂਗੇ ਉਹਨਾਂ ਨੂੰ ਜੀ ਬਾਕੀ ਉਹਨਾਂ ਦੀ ਮਰਜ਼ੀ ਹੋਊਗੀ ਪਰ ਜਿਹੜੇ ਸੱਜਣ ਆਉਣੇ ਚਾਹੁੰਦੇ ਨੇ ਖੁਦ ਲਈ ਦੇ ਨਾਲ ਉਹਨਾਂ ਉਹ ਕੋ ਚਾਹੁੰਦੇ ਨੇ ਵੀ ਪੰਜ ਸੈਕਟ੍ਰੇਟ ਪ੍ਰੇਰਣਾ ਘਟਾ ਹੋਵੇ ਅੱਜ ਮੈਂ ਮਹੰਤਾ ਤੋਂ ਖਹਿੜਾ ਕਿਵੇਂ ਚਲਾਇਆ ਜਾਵੇ ਜੀ ਜਿਵੇਂ ਸਾਡੇ ਬਥੁਰਭ ਹੋਏ ਸੀ ਨਾ 1920 ਇਕੱਠੇ ਕਾਲਤਾ ਸਾਹਿਬ ਦੇ ਸਾਰੇ ਮੇਰੇ ਥੋੜੇ ਗਲੇਸ਼ੋਸ ਵਿੱਚ ਨਹੀਂ ਅੱਪਾ ਇਕੱਠੇ ਕਮੇਟੀ ਬਣਾਓ ਇੱਕ ਅਕਾਲੀਦਾਲੀ ਗਵਲੰਟੀਅਰ ਫੋਰਸ ਬਣਾਓ ਉਹਦੇ ਲਈ ਸੰਘਰਸ਼ ਕਰੋ ਗੁਰਦਾਰੇ ਪੰਜ ਸਾਲ ਕੰਡੋਲਣਾ ਤੇ ਆ ਅਤਿਆਸ ਮੈਂ ਜਿੰਦਾ ਚਿਰ ਕੀਤਾ ਤਾਂ ਅੱਜ ਆਜ਼ਾਦ ਹੋਏ ਨਾ ਗਰੇਜ਼ਨ ਮਜਬੂਰ ਹੋਣਾ ਪਿਆ ਸੋ ਹੁਣ ਵਾਲਾ ਸਮਾਂ ਆ ਗਿਆ ਕੋ ਜਿਮਨੀ ਚੌਣ ਬਾਰੇ ਵੀ ਕੋਈ ਹਾਂ ਜਿਮਨੀ ਚੌਣ ਦੇਖੋ ਅਸੀਂ ਗੱਲ ਇਹ ਸਾਡੀ ਇੱਛਾ ਹੈ ਜੀ ਬਈ ਇੱਕ ਸਾਂਝਾ ਪੰਥ ਕੁਮੀਦਵਾਰ ਚਾਹੇ ਉਹ ਵਾਰਸ ਪੰਜਾਬ ਵਾਲੇ ਚਾਹੇ ਅਸੀਂ ਵੀ ਹੋਈਏ ਚਾਹੇ ਕੋਈ ਹੋਰ ਸੱਜਣ ਜਰੇ ਉਹ ਅਸੀਂ ਅਜੇ ਵਿਚਾਰ ਕਰ ਰਹੇ ਹਾਂ ਕੋਈ ਕਦੇ ਆਪਣੇ ਇਸ ਇਸ ਤੇ ਲੱਗੇ ਆ ਜਿਆਦਾ ਧਿਆਨ ਇਧਰ ਰੱਖਿਆ ਇਹਨੂੰ ਸਮੇਂ ਸਿਰ ਆਪਣੇ ਨੂੰ ਸਮਾਪਤ ਕਰ ਲਈਏ 11 ਤਰੀਕ ਨੂੰ ਗੁਰੂ ਕਿਰਪਾ ਕਰੇ ਪ੍ਰਧਾਨ ਚੋਣਾਂ ਤੇ ਜੱਥੇਬੰਦੀ ਉਸੇ ਮਹੀਨੇ ਵਿੱਚ ਸਾਡੀ ਪੂਰੀ ਹੋ ਜੀ ਉਹਦੇ ਵਿੱਚ ਆ ਵੀ ਫਿਰ ਮੋਰ ਮੇਰੇ ਖਿਆਲ ਆ ਅਕਤੂਬਰ ਦੇ ਵਿੱਚ ਮੇਰੇ ਕੋਲ ਜਿਆਦਾ ਜੋੜ ਆ ਗਈ ਉਹਨੂੰ ਪਹਿਲਾਂ ਪਹਿਲਾਂ ਵੀ ਇੱਕ ਪੰਥ ਕੁਮੀਦਾਰ ਵੀ ਸੀ ਲੇਖ ਜੀ ਭਾਵੇਂ ਕੋਈ ਹੋਵੇ ਜਿਵੇਂ ਕਹਿ ਲਿਆ ਸਾਂਝਾ ਉਹਦੇ ਤੇ ਪੂਰਨ ਸਾਢੇ ਪੰਜ ਨਾਮਾ ਜੀ ਨਾਮਾ ਸਾਢੇ ਜਿਹੜੇ ਜਿਹਨੇ ਉਹਦੇ ਨਾਲ ਮੈਸ ਦੇਖੋ ਜੋਸ਼ ਸੇ ਹੋ ਇਕੱਠਾ ਹੋ ਗਈ ਮੋਰਚਾ ਕਥੇ ਹੁੰਦਾ ਜਵਾਨੀ ਵੀ ਹੈ ਨੌਜਵਾਨੀ ਵੀ ਆ ਗਈ ਨਵੇਂ ਚਿਹਰੇ ਵੀ ਆਉਣੇ ਬੀਬੀਆਂ ਵੀ ਆਉਣੀਆਂ ਨੇ ਔਰ ਬਜ਼ੁਰਗ ਵੀ ਸਾਡੇ ਵਰਗੇ ਦੇ ਪਿੱਛੇ ਬੜੇ ਸਲਾਹਾਂ ਦੇਣ ਵਾਲੇ ਨੇ ਉਹ ਵੀ ਹੋਣਗੇ ਕਿਉਂਕਿ ਜੋਸ਼ ਤੇ ਹੌਸਲ ਇਕੱਠੇ ਹੋਣਾ ਤਾਂ ਬੈਲੈਂਸ ਵਾਂਗ ਚੱਲਦਾ ਹੈ ਕਿ ਨਹੀਂ ਇਸ ਕਰਕੇ ਸਾਡੀ ਇਹ ਸਾਡਾ ਅਜੰਡਾ ਹੈ ਹੋਣਾ ਸਭ ਇਹ ਸਾਡਾ ਮਿਸ਼ਨ ਮੈਂ ਤਾਂ ਅਰਦਾਸ ਹੀ ਸੋਚ ਰਿਹਾ ਵੀ ਇਦਾਂ ਦੀ ਇਸ ਬਣਤਰ ਉਹਦੀ ਹੋਣੀ ਚਾਹੀਦੀ ਜੀ ਧੰਨਵਾਦ ਜੀ ਥੋੜੇ ਸੰਗਤ ਬਿਲਕੁਲ ਸੰਗਤ ਜੀ ਵਿਚਾਰਾਂ ਦੀ ਸਾਂਝ ਹੋਈ ਹੈ ਇਹ ਸਨ ਸਰਦਾਰ ਸੰਤਾ ਸਿੰਘ ਉਮੈਦਪੁਰੀ ਤੇ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਬੜੀ ਬਖੂਬੀ ਤਰੀਕੇ ਦੇ ਨਾਲ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਥੇਬੰਦੀ ਕੰਮ ਕਰੇਗੀ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਹਿੱਤ ਫੈਸਲੇ ਲੈ ਜਾਣਗੇ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜਰੂਰ ਕਰਿਓ ਤੇ ਪ੍ਰੋਗਰਾਮ ਨੂੰ ਅੱਗੇ-ਤੁਗੇ ਸ਼ੇਅਰ ਵੀ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ